ਵਾਹਿਗੁਰੂ। ਆ ਗਏ ਜਨਾਬ?
ਕੀ ਕਰਾਂ, ਟੈਨਸ਼ਨ ਤੇ ਟੈਨਸ਼ਨ ਹੀ ਪਈ ਜਾਂਦੀ ਆ।
ਬੜੀ ਉਦਾਸ ਜਿਹੀ ਬੈਠੀ ਆ।
ਮੰਮੀ ਠੀਕ ਨਹੀਂ ਨਾ।
ਕੀ ਆ?
ਭਾਬੀ ਹੋਣੀ ਕਹਿਣ ਡਏ ਆ ਵੀ ਹਸਪੀਟਲ ਲੈ ਕੇ ਚੱਲੇ ਆ, ਤੇ ਨਾ ਮੈਨੂੰ ਕੁਛ ਚੰਗਾ ਲੱਗਣ ਡਿਆ, ਨਾ ਮੈਂ ਇੱਥੇ ਰਹਿਣ ਜੋਗੀ ਤੇ ਨਾ ਮੈਂ ਉੱਥੇ ਹੀ ਜਾਣ ਜੋਗੀ।
ਜ਼ਿਆਦਾ ਨਹੀਂ ਠੀਕ?
ਆਹੋ, ਕਹਿਣ ਡਏ ਸੀਗੇ ਵੀ ਓਦਾਂ ਚੱਲ ਕਹੀ ਤੇ ਜਾਣ ਡਈ ਆ ਵੀ ਮੈਂ ਠੀਕ ਵਾਂ, ਤੇ ਕਹਿੰਦੇ ਫਿਰ ਵੀ ਹਸਪੀਟਲ ਲੈ ਚੱਲੇ ਆ, ਡਾਕਟਰ ਕਹਿਣ ਡਿਆ ਵੀ ਲੈ ਜਾਓ ਇਹਨੂੰ ਤੇ ਟੈਸਟ ਟੁਸਟ ਹੋ ਜਾਣਗੇ ਸਾਰੇ।
ਆਹੋ, ਚੈੱਕਅਪ ਕਰਾਉਣ ਉਹਦੇ, ਪਤਾ ਲੱਗੇ ਕੀ ਬਿਮਾਰੀ ਆ।
ਆਹੋ, ਤੇ ਵੀਰ ਮੈਨੂੰ ਭਾਬੀ ਤੋਂ ਵੱਖਰਾ ਹੋ ਕੇ ਫੋਨ ਕਰਨ ਡਿਆ ਸੀਗਾ ਵੀ ਤੂੰ ਆ ਜਾ, ਉਹ ਕਹਿੰਦੀ ਆ ਵੀ ਮੇਰੀ ਥੋੜਾ ਜ਼ਿੰਮੇਵਾਰੀ ਹੈਗੀ ਆ ਤੁਹਾਡੀ ਭੈਣ ਦੀ ਵੀ, ਤੇ ਮਾਂ ਉਨੀ ਆ, ਜਦੋਂ ਉਹਨੂੰ ਦਿੰਦੀ ਆ ਚੀਜ਼ਾਂ ਮੁੱਠ ਵਿੱਚ ਤੇ ਹੁਣ ਉਹ ਆਵੇ।
ਤੇ ਜ਼ਿੰਮੇਵਾਰੀ ਕਿਹਦੀ ਹੋਰ ਕਿਆ?
ਬਸ ਆਹੋ ਹੀ ਸਾੜਾ ਹੀ ਉਹ ਵੀ ਇਹਨੂੰ ਕਾਹਤੋਂ ਦਿੰਦੀ 150 ਰੁਪਈਆ।
ਤੇਰੇ ਭਰਾ ਦੀ ਜੁਰਤ ਹੈ ਨਹੀਂ ਆ, ਮਾਰੀਆਂ ਦੋ ਚਪੇੜਾਂ, ਸੇਵਾ ਕਿਉਂ ਨਹੀਂ ਕਰਦੀ? ਤੈਨੂੰ ਚੋਰੀ ਫੋਨ ਕਰਨ ਡਿਆ ਪਿਆ, ਉਹਨੂੰ ਨਹੀਂ ਆਖਿਆ ਜਾਂਦਾ?
ਸਾਨ ਕਰਦੀ ਉਹ ਭਾਬੀ ਹੁਣ।
ਸਾਨ ਕਰਦੀ।
ਸਾੜਾ ਹੋ ਜਾਂਦਾ।
ਤੇ ਲਿਆਂਦੀ ਕਾਹਦੇ ਵਾਸਤੇ ਵਿਆਹ ਕੇ, ਜੇ ਸੇਵਾ ਨਹੀਂ ਕਰਨੀ ਤੇ?
ਮੈਂ ਤਾਂ ਅੱਗੇ ਕਹਿਣ ਡਈ ਆ ਵੀ ਇੱਥੇ ਹੁੰਦਾ ਕੋਈ, ਮੰਮੀ ਵਰਗੀ ਹੁੰਦੀ ਸੀਗੀ ਤੇ ਮੈਂ ਚਲ ਜਾਂਦੀ ਹੁੰਦੀ ਸੀਗੀ। ਹੁਣ ਤਾਂ ਬਸ ਮੈਨੂੰ ਘਰ ਨੇ ਹੀ ਜ਼ਿੰਮੇਵਾਰੀਆਂ ਨੇ ਹੀ ਖਾ ਲਿਆ ਵਾ।
ਤੇ ਜੇ ਜ਼ਿਆਦਾ ਬਿਮਾਰ ਵਾ ਤਾਂ ਜਾ ਤੂੰ ਹੋ ਆ।
ਹੋ ਕੇ ਵੀ ਕੀ ਕਰਾਂ ਮਨਜੋਤ, ਮੈਂ ਕਿੰਨੇ ਕੁ ਦਿਨ ਰਹਿ ਲੂੰਗੀ?
ਤੇ ਜਾਣਾ ਤਾਂ
ਹੁਣ ਜਿੱਦ ਹੋ ਗਈ ਆ ਨਾ।
ਤੇ ਜਾਣਾ ਤੇ ਪੈਣਾ ਹੀ ਆ ਹੁਣ। ਹੁਣ ਔਖੇ ਵੇਲੇ ਸਾਥ ਛੱਡਣਾ ਉਹਨਾਂ ਦਾ?
ਜਾਣਾ ਤੇ ਮੈਂ ਹੈਗਾ ਵਾ, ਜਾਊਂਗੀ ਵੀ, ਔਖਾ ਸੌਖਾ ਤੁਸੀਂ ਕਰਿਓ ਆਪਣਾ, ਇੱਥੇ ਸਾਰਿਓ।
ਆਹੋ, ਮੈਂ ਸਾਰ ਲੈਣਾ ਸਮਰੀਤ ਨੇ, ਥੋੜਾ ਬਹੁਤਾ ਉਹ ਤੇ ਕਰ ਲੈਂਦੀ ਆ, ਥੋੜਾ ਬਹੁਤਾ ਮੈਂ ਕਰ ਲੈਣਾ।
ਆਹੋ, ਬੋਲਣ ਨੂੰ ਭਾਵੇਂ ਉਹ ਜਿੰਨਾ ਮਰਜ਼ੀ ਦੀਦੀ ਬੋਲਦੀ ਆ, ਪਰ ਉਹਨੇ ਇਹ ਥੋੜਾ ਕਹਿਣਾ ਵਾ ਵੀ ਮੈਂ ਇਹਨਾਂ ਨੂੰ ਰੋਟੀਆਂ ਖਵਾਵਾਂ 10 ਦਿਨ।
ਰੋਟੀ ਪਾਣੀ ਦੀ ਕੋਈ ਗੱਲ ਨਹੀਂ, ਝਾੜੂ ਪੋਚੇ ਦਾ ਹੁੰਦਾ ਬਹੁਤਾ, ਉਹ ਕਰ ਲੈਣਾ ਆਪਾਂ। ਰੋਟੀ ਪਾਣੀ ਤੇ ਹੋਟਲ 'ਚੋਂ ਖਾਵਾਂਗੇ।
ਉਹ ਤੇ ਮੈਂ ਕਹਿਣ ਡਈ ਆ ਵੀ ਵੱਧ ਤੋਂ ਵੱਧ 10 ਦਿਨ ਲਾਉਂਗੀ ਮੈਂ, ਫੇਰ ਆਉਣਾ ਤੇ ਮੈਨੂੰ ਆਪਣੇ ਘਰ ਹੀ ਪੈਣਾ ਵਾ ਨਾ।
ਚੱਲ ਥੋੜਾ ਬਹੁਤਾ ਫਰਕ ਪੈ ਜੂ ਤੇ ਆ ਜੀਂ, ਤੇ ਆਪਣੇ ਪੈਰਾਂ ਤੇ ਹੋ ਜੂਗੀ।
ਪਤਾ ਹੀ ਨਹੀਂ, ਮੈਨੂੰ ਸਮਝ ਨਹੀਂ ਲੱਗਣ ਡਈ ਵੀ ਉਹ ਭਾਬੀ ਨੂੰ ਸਮਝ ਕਿਉਂ ਨਹੀਂ ਲੱਗਣ ਡਈ। ਮਾਂ ਵਾ ਆਖਰ, ਸਾਂਭ ਲੈ ਤੂੰ।
ਆਹੋ, ਚਾਹੀਦਾ ਉਹਨੂੰ ਸਾਂਭਣਾ।
ਪਤਾ ਨਹੀਂ ਉਹ ਕਿਉਂ ਨਹੀਂ ਸਮਝ ਲੱਗਣ ਡਈ।
ਨਹੀਂ, ਤੈਨੂੰ ਆਖਣ ਡਿਆ ਫੋਨ ਕਰਕੇ, ਤੂੰ ਉਹਨੂੰ ਕਹੇ ਹਾਂ।
ਡਰਦਾ ਹੀ ਉਹ ਹੁਣ ਭਾਬੀ ਤੋਂ, ਉਹਨੂੰ ਨਹੀਂ ਸਿੱਧਾ ਕਹਿੰਦਾ, ਬਸ ਉਹਨੂੰ ਇਹੋ ਹੀ ਆ ਵੀ ਇਹ ਆਵੇ ਤੇ ਇਹ ਸਾਂਭੇ, ਇਹ ਕਰੇ।
ਕੁੜੀਆਂ
ਅਸੀਂ ਵੇਲਾ ਅਸੀਂ ਕਿਹਾ ਸੀਗਾ ਕਿਸੇ ਨੂੰ, ਸਾਡੀ ਨਹੀਂ ਨਨਾਣ ਹੈਗੀ ਤਾਂ ਅਸੀਂ ਆਪੇ ਕੀਤਾ ਸਾਰਾ ਕੁਝ।
ਆਹੋ, ਉਹ ਤਾਂ ਹੈ ਹੀ ਆ।
ਨੀ ਮਨਪ੍ਰੀਤ ਬੜੀ ਹੱਲੇ ਜੁੱਲੇ ਨਾਲ ਕਹਿਣ ਡਈ ਆ ਵੀ ਅਸੀਂ ਆਪੇ ਕੀਤਾ ਸਾਰਾ ਕੁਛ। ਅਸੀਂ ਵੀ ਕੀ ਕੀਤਾ ਸੀਗਾ ਮੰਮੀ ਉਹਨਾਂ ਨਾਲ? ਸਾਡੀਆਂ ਦੋਵੇਂ ਜੀ ਬਹਿ ਕੇ ਤੇ ਗੱਲਾਂ ਕਰਦੇ ਹੁੰਦੇ ਸੀਗੇ। ਸਾਨੂੰ ਉਹਨਾਂ ਨੇ ਨੋਕ ਟੋਕ ਕਰਨੀ, ਸਮਝਾਉਣਾ ਵੀ ਏਦਾਂ ਨਹੀਂ ਕਰੀਦਾ, ਤੇ ਸਾਨੂੰ ਉਹ ਵੀ ਨਾ ਬੁਰੇ ਲੱਗਦੇ ਹੁੰਦੇ ਸੀਗੇ। ਉਹਦੇ ਸਿਰ ਤੇ ਮੈਂ ਆਹ ਘਰ ਵੀ ਤੇ ਛੱਡ ਕੇ ਚਲ ਜਾਂਦੀ ਹੁੰਦੀ ਸੀਗੀ। ਜਿੱਦਾਂ ਮਰਜ਼ੀ ਜਿੰਨੇ ਦਿਨ ਮਰਜ਼ੀ ਮੈਂ ਜਾ ਆਉਣਾ, ਨਿਆਣਿਆਂ ਨੂੰ ਛੁੱਟੀਆਂ ਪੈਣੀਆਂ ਤਾਂ ਰਹਿ ਆਉਣਾ। ਟੈਨਸ਼ਨ ਥੋੜਾ ਹੁੰਦੀ ਸੀਗੀ ਵੀ ਘਰ ਕਿਸੇ ਨੇ ਕੰਮ ਕਰਨਾ ਵਾ ਨਹੀਂ ਕਰਨਾ। ਕਦੀ ਨਹੀਂ ਬਲਜੀਤ ਦੀਦੀ ਨੂੰ ਸੁਣਾ ਦੇ ਕੇ ਗਈ। ਮੰਮੀ ਨੇ ਮਨਜੋਤ ਨੂੰ ਰੋਟੀ ਖਵਾਉਣੀ, ਜੋ ਮਰਜ਼ੀ ਸਾਰਾ ਕੰਮ ਕੀਤਾ ਹੋਣਾ, ਤਾਂ ਵੀ ਆ ਕੇ ਸੌ ਸੌ ਨੁਕਸ ਕੱਢਦੇ ਨੇ। ਫਰੀ ਦਾ ਜਿੰਦਰਾ ਸੀਗਾ ਮੇਰੇ ਘਰ ਦਾ। ਹੁਣ ਮੈਂ ਜਾ ਕੇ ਭਰਜਾਈ ਨੂੰ ਵੀ ਕਿਹੜੇ ਮੂੰਹ ਨਾਲ ਕਹੂੰਗੀ ਵੀ ਭਾਬੀ ਸੇਵਾ ਕਰ ਮਾਂ ਦੀ। ਅਗਲੀ ਨੇ ਤੇ ਮੈਨੂੰ ਉਸੇ ਵੇਲੇ ਮੁੜ ਜਵਾਬ ਦੇਣਾ ਵਾ ਵੀ ਤੂੰ ਕਿੱਡੀ ਕੁ ਸਾਂਭੀ ਸੀ ਸੱਸ। ਕਹਿੰਦੇ ਆ ਨਾ, ਪਛਤਾਵਾ ਵੀ ਉਦੋਂ ਹੀ ਹੁੰਦਾ ਵਾ ਜਦੋਂ ਸਾਰਾ ਕੁਛ ਹੱਥੋਂ ਨਿਕਲ ਜਾਂਦਾ ਵਾ।
ਨਹੀਂ ਹੁਣ ਆਪਣੀ ਮਾਂ ਬਿਮਾਰ ਤੇ ਰੋਣ ਇੰਨਾ ਆਉਣ ਡਿਆ ਵਾ, ਹੁਣ ਜਾਂਦੀ ਕਿਉਂ ਨਹੀਂ ਆ? ਹੁਣ ਪਤਾ ਵਾ ਨਾ ਗਾੜੀ ਭਰਜਾਈ ਨੇ ਤੈਨੂੰ ਛਿੱਬੀਆਂ ਦੇਣੀਆਂ ਵਾ, ਜਾ ਨਾਲੇ ਸੁਣ ਜਾ ਕੇ। ਬਾਕੀ ਫਰਜ਼ ਵੀ ਤੇਰਾ ਬਣਦਾ ਵਾ ਜਾਣ ਦਾ, ਤੂੰ ਉਹਦੀ ਧੀ ਆ। ਅਸੀਂ ਤਰਸਦੇ ਸੀ ਸਾਡੀ ਧੀ ਹੁੰਦੀ, ਸਾਨੂੰ ਆਣ ਕੇ ਪੁੱਛਦੀ, ਸਾਡੀ ਸੇਵਾ ਕਰਦੀ। ਤੁਸੀਂ ਵੀ ਸਾਨੂੰ ਧੀਆਂ ਹੀ ਨਾ, ਸਾਡੀਆਂ ਧੀਆਂ ਬਣ ਕੇ ਨਹੀਂ ਵਿਖਾ ਲਿਆ। ਤੁਸੀਂ ਤੇ ਤੋੜ ਵਿਛੋੜ ਕੇ ਸਾਨੂੰ ਦੋਵਾਂ ਜੀਆਂ ਨੂੰ ਰੱਖਿਆ ਤੇ ਸਾਡੀ ਮਿੱਟੀ ਪਲੀਤ ਕਰ ਛੱਡੀ। ਹੁਣ ਤੇਰੀ ਮਾਂ ਵਾ ਨਾ, ਹੁਣ ਤੈਨੂੰ ਦੁੱਖ ਤੇ ਬਹੁਤ ਜ਼ਿਆਦਾ ਆਉਂਦਾ, ਤੇ ਜਾ ਜਾ ਕੇ ਸੇਵਾ ਕਰ ਆਪਣੀ ਮਾਂ ਦੀ। ਹੁਣ ਘਰ ਦੇ ਮਗਰ ਨਾ ਲੱਗ, ਕੰਮਾਂ ਦੇ ਮਗਰ ਨਾ ਲੱਗ, ਰੋਟੀਆਂ ਖਾਧੀਆਂ ਹੀ ਜਾਣੀਆਂ ਵਾ। ਨਾਲੇ ਆਪਣੇ ਭਰਾ ਨੂੰ ਸਮਝਾ ਜਾ ਕੇ, ਉਹਨੂੰ ਕਹਿ ਮੇਰੀ ਮਾਂ ਵਾ, ਜਿੱਦਾਂ ਅਸੀਂ ਤੁਹਾਡੇ ਮਾਂ ਪਿਓ ਸੀ, ਸਾਨੂੰ ਤੁਸੀਂ ਕੀ ਸਮਝਿਆ? ਸਾਡੇ ਵਿਛੋੜੇ ਪਾ ਪਾ ਕੇ ਸਾਨੂੰ ਖੂਨ ਤੋਂ ਵੀ ਆਤਰ ਕਰ ਦਿੱਤਾ। ਚੰਗਾ ਹੋਇਆ ਇਕੱਠੇ ਮਰ ਗਏ ਆਪਾਂ ਤੇ ਸੌਖੇ ਹੋ ਗਏ ਤੁਸੀਂ। ਤੁਸੀਂ ਤੇ ਸਾਡਾ ਕੱਖ ਨਹੀਂ ਰਹਿਣ ਦੇਣਾ। ਅਸੀਂ ਸਿਰਫ ਮਰ ਤੇ ਉਦਣ ਹੀ ਗਏ ਹਾਂ ਜਿੱਦਣ ਤੁਸੀਂ ਸਾਨੂੰ ਵਿਛੋੜ ਦਿੱਤਾ ਸੀ। ਇੱਕ ਜੱਗ ਤੋਂ ਹੀ ਉਦਣ ਗਏ ਹਾਂ ਜਿੱਦਣ ਮਰੇ ਸੀ ਆਪਾਂ। ਠੀਕ ਆ, ਰੋਣ ਦਾ ਹੁਣ ਫਾਇਦਾ ਨਹੀਂ ਕੋਈ ਤੇ ਨਾ ਹੁਣ ਪਛਤਾਵਾ ਕਰਨ ਦਾ ਹੀ ਕੋਈ ਫਾਇਦਾ ਵਾ।
ਹਾਂ ਹਾਂ ਹਰਮਨ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਮੈਂ ਕਰ ਲੈਣੀ ਅੱਜ ਘਰੇ ਗੱਲ। ਉਹ ਕੋਈ ਨਹੀਂ, ਕਰਦਾ ਮੈਂ ਘਰੇ ਗੱਲ। ਹੁਣ ਤੈਨੂੰ ਪਤਾ ਹੀ ਆ, ਹੁਣ ਮੈਂ ਵੀ ਆਰਾਮ ਨਾਲ ਕਰਨੀ। ਹੁਣ ਮੈਂ ਇੱਦਾਂ ਯਕਦਮ ਜਾ ਕੇ ਕਹਿ ਦੂੰਗਾ, ਮੁੜ ਕੇ ਮੇਰੇ ਘਰ ਦੇ ਗੱਲ ਪੈ ਜਾਣਗੇ, ਫਿਰ ਮੈਂ ਕੀ ਕਰੂੰਗਾ?
ਪਤਾ ਮੈਨੂੰ, ਭੇਜ ਦਾਂਗੇ ਤੈਨੂੰ ਬਾਹਰ, ਟੈਨਸ਼ਨ ਨਾ ਲੈ। ਚੱਲ ਠੀਕ ਆ, ਚੰਗਾ, ਕਰਦਾ ਮੈਂ ਬਾਅਦ 'ਚ। ਅੱਛਾ।
ਕੰਮ ਧੰਦਾ ਵੀ ਕਰੋ, ਫੋਨ ਤੇ ਲੱਗਾ ਰਹਿੰਦਾ 24 ਘੰਟੇ।
ਕੰਮ ਧੰਦਾ ਕੀ ਕਰਨਾ ਵਾ?
ਹਾਂ, ਤੇ ਜਦੋਂ ਵੇਖੋ ਮੁਣ ਮੁਣ ਕੇ ਨਾ ਕਰਦਾ ਰਹਿਣਾ ਵਾ। ਕੌਣ ਵਾ?
ਹੈਗਾ ਹੀ ਆ ਕੋਈ।
ਤੇ ਹੈਗਾ ਵਾ ਕੋਈ, ਤੇ ਕੰਮ ਵਾਲੇ ਪੁੱਤ ਧਿਆਨ ਦਿਆ ਕਰ, ਫੋਨ ਤੇ ਨਹੀਂ ਲੱਗੇ ਰਹੀਦਾ। ਮੈਂ ਰਾਤੀ ਵੀ ਤੈਨੂੰ ਪੁੱਛਿਆ ਸੀ, ਉਦੋਂ ਤੂੰ ਬਸ ਪਲਾ ਜਿਹਾ ਝਾੜ ਕੇ ਨਿਕਲ ਗਿਆ।
ਪੱਲਾ ਕਾਹਦਾ ਝਾੜਨਾ ਵਾ? ਮੈਂ ਉੱਦਾਂ ਹੀ ਦੱਸ ਦਿੰਦਾ ਤੁਹਾਨੂੰ ਕੌਣ ਸੀ।
ਤੂੰ ਦੱਸ।
ਕੁੜੀ ਹੈ ਕੋਈ, ਗੱਲ ਕਰਦਾ ਹੁੰਦਾ ਮੈਂ, ਮੇਰੇ ਕਾਲਜ ਨਾਲ ਪੜ੍ਹਦੀ ਰਹੀ ਹੈ।
ਫੇਰ?
ਫਿਰ ਕੀ, ਉਹਨੇ ਆਇਲਸ ਕੀਤੀ ਹੈ, ਬੈਂਡ ਆਏ ਉਹਦੇ 7, ਤੇ ਉਹਨੇ ਬਾਹਰ ਜਾਣਾ ਵਾ।
ਤੇ ਉਹ ਤੋਂ ਸਿੱਖਿਆ ਲੈ ਲੈ, ਤੂੰ ਵੀ ਕਰ ਲਾ ਕੁਛ।
ਸਿੱਖਿਆ ਕੋਈ ਨਹੀਂ, ਲਈ ਆ ਮੈਂ ਵੀ।
ਕਾਹਦੀ?
ਮੈਂ ਸੋਚਣ ਡਿਆ ਉਹਨੂੰ ਅਸੀਂ ਬਾਹਰ ਭੇਜ ਦਈਏ, ਉਹ ਵੀ ਮੈਨੂੰ ਬਾਅਦ ਚ ਬਾਹਰ ਲੈ ਜਾਊਗੀ।
ਅੱਛਾ, ਗਾੜੀ ਖੇਡ ਵਾ ਨਾ, ਕੀ ਗਰੰਟੀ ਆ ਉਹਦੀ ਵੀ ਤੈਨੂੰ ਉਹਨੂੰ ਪੈਸੇ ਲਾ ਕੇ ਬਾਹਰ ਲਾ ਦੇਗਾ ਤੇ ਉਹ ਤੈਨੂੰ ਲੈ ਜਾਊਗੀ? ਤੋ ਕਾਕਾ ਜੀ, ਸੁਪਨੇ ਦੀ ਦੁਨੀਆ ਚੋਂ ਬਾਹਰ ਨਿਕਲੋ। ਇਹ ਕੰਮ ਨਹੀਂ ਕਿ ਬੰਨੇ ਨਾ ਕੋਈ ਖੜਦਾ ਹੀ ਐਦਾਂ।
ਬਣ ਜਾਂਦੇ, ਲੈ ਜਾਂਦੇ ਆ, ਮੈਂ ਉਹਨੂੰ ਬੜੇ ਚਿਰ ਦਾ ਜਾਣਦਾ ਵਾਂ।
ਜਾਨਣ ਨੂੰ ਕੀ ਕਰਨਾ ਜੇ ਤੂੰ ਆਪ ਹੀ ਕੁਛ ਨਾ ਕੀਤਾ ਤੇ? ਤੂੰ ਆਇਲਸ ਕਰੇਗਾ ਫੇਰ ਹੀ ਜਾਏਗਾ।
ਉਹਨੇ ਕੀਤੀ ਆ, ਮੈਨੂੰ ਲੈ ਜਾਊਗੀ।
ਤੈਨੂੰ ਕਿੱਦਾਂ ਲੈ ਜੂਗੀ?
ਵਿਆਹ ਕਰਾਉਣਾ ਮੈਂ ਉਹਦੇ ਨਾਲ।
ਤੂੰ ਵਿਆਹ ਕਰਾਉਣਾ ਉਹਦੇ ਨਾਲ?
ਤੇ ਹੋਰ ਕਿੰਨੇ?
ਉਹ ਬਲਜੀਤ!
ਕਿਉਂ ਇੰਨੀਆਂ ਬੰਗਾ ਮਾਰਨ ਦੇ, ਕੀ ਗੱਲ ਆ?
ਆ ਤੇਰੇ ਸਕੂਲ ਨੇ ਨਵਾਂ ਚੈਨਲ ਚੜਾਉਣਾ ਹੀ ਹੋਣਾ।
ਕੀ ਹੋਇਆ ਵਾ?
ਕੁੜੀ ਲੱਭੀ ਫਿਰਦਾ ਵਿਆਹ ਕਰਾਉਣ ਨੂੰ।
ਹਾਏ ਮੈਂ ਮਰ ਜਾ, ਇਹ ਕੀ ਸੁਣ ਡਈ ਆ ਮੈਂ?
ਅਗਲਾ ਦਾ ਪੈਸੇ ਲਾ ਦੋ, ਕੁੜੀ ਬਾਹਰ ਚੱਲ ਜੂਗਾ, ਆਇਲਸ ਕੀਤੀ ਤੇ ਮੈਂ ਉਹਨਾਂ ਵਿਆਹ ਕਰਾਉਣਾ ਵਾ। ਤੇ ਆਪ ਕੋਈ ਨਾ ਆਇਲਸ ਨਹੀਂ ਹੁੰਦੀ, ਪਿਆਰ ਹੁੰਦਾ ਨਾ ਕੰਜਰਾਂ ਕੋਲੋਂ ਆਪਣੇ।
ਹਾਏ ਮੈਂ ਮਰ ਜਾ। ਵੇ ਜ਼ਿੰਦਗੀ ਆਪਣੀ ਦਾ ਕੁਛ ਸੋਚ ਲਾ, ਤੈਨੂੰ ਵਿਆਹ ਦੀ ਪੈ ਵੀ ਗਈ ਆ। ਉਦੋਂ ਤੇਰੇ ਗਾੜੀ ਦਵਾਈ ਪਾਈ ਸੀ ਮੈਂ ਵੀ ਆਈਲੈਟਸ ਕਰ ਲਾ, ਆਈਲੈਟਸ ਕਰ ਲਾ। ਆਈਲੈਟਸ ਦੀ ਤੇ ਉਮਰ ਲੰਘਾਤੀ ਤੂੰ, ਗੈਪ ਇੰਨਾ ਪਾ ਲਿਆ। ਮੁੜ ਕੇ ਇਹ ਜੀ ਮੈਂ ਭਰਤੀ ਵੇਖਣੀ ਆ, ਭਰਤੀ ਵੀ ਨਹੀਂ ਤੂੰ ਵੇਖਣ ਡਿਆ, ਉਹ ਵੀ ਤੇਰੀ ਉਮਰ ਲੰਘਦੀ ਜਾਣੀ ਆ, ਮੁੜ ਕੇ ਡੰਡੇ ਵਜਾਈ। ਵਿਆਹ ਦੀ ਤੈਨੂੰ ਅੱਗ ਲੱਗ ਗਈ ਆ।
ਭਰਤੀ ਤੇ ਤਾਂ ਹੀ ਵੇਖੋ ਨਾ, ਫੋਨ ਤੋਂ ਵੇਲ ਮਿਲੂਗਾ ਤੇ।
ਹਾਏ ਮੈਨੂੰ ਤਾਂ ਪਤਾ ਨਹੀਂ ਲੱਗਾ ਮੈਂ ਕਿੱਥੇ ਰਹਿੰਦੀ ਨਹੀਂ, ਇਹ ਕੁੜੀਆਂ ਨਾਲ ਗੱਲਾਂ ਕਰਦਾ ਰਿਹਾ ਵਾ।
ਮੈਂ ਜ਼ਿੰਦਗੀ ਦਾ ਸੋਚਿਆ ਹੀ ਆਪਣਾ, ਤਾਂ ਹੀ ਤੁਹਾਨੂੰ ਕਹਿਣ ਡਿਆ ਵਾਂ।
ਇਹ ਕੀ ਸੋਚਿਆ, ਸਵਾਹ ਸੋਚਿਆ ਈ? ਉਹ ਡਾਂਗਾ ਮਰਵਾਉਣੀਆਂ, ਟੋਟੇ ਟੋਟੇ ਕਰਾਉਣੇ ਸਾਡੇ ਤੋਂ, ਹੋਰ ਨਹੀਂ ਕੋਈ ਗੱਲ। ਉਹ ਲੋਕੀ ਆਪਣੀ ਕੁੜੀਆਂ ਨੂੰ ਕੱਖ ਨਹੀਂ ਕਹਿੰਦੇ ਹੁੰਦੇ, ਉਹ ਤੇਰੇ ਵਰਗੇ ਨੂੰ ਵੱਢ ਕੇ ਅਗਲਿਆਂ ਨੂੰ ਸੁੱਟ ਦੇਣਾ ਈ।
ਕਿਤੇ ਨਹੀਂ ਵੜਦੇ ਹੈਗੇ, ਜਿੱਥੇ ਮੈਂ ਆਇਲਸ ਕਰਨ ਦੇ ਇੰਨਾ ਟਾਈਮ ਲਾਉਣਾ ਸੀ, ਉਹਨੇ ਤਾਂ ਕੀਤੀ।
ਇਹਨੇ ਪੈਸੇ ਵੀ ਲਾਉਣੇ ਸੀ, ਉਹਨੇ ਤਾਂ ਹੁਣ ਕੀਤੀ ਹੈ।
ਨਹੀਂ।
ਉਹਨੂੰ ਭੇਜ ਦਾਂਗੇ।
ਉਹਦੇ ਮੁੜ ਕੇ ਮਿੰਨਤਾਂ ਕਰਦਾ ਫਿਰੇਗਾ ਕਿ ਮੈਨੂੰ ਲੈ ਜਾ, ਮੈਨੂੰ ਲੈ ਜਾ।
ਆਇਓ, ਜਿਹੜੇ ਨਿਆਣੇ ਨਾ ਸ਼ਾਰਟਕਟ ਰਸਤਾ ਵੇਂਦੇ ਆ ਨਾ, ਉਹ ਰਹਿ ਜਾਂਦੇ ਮੁੜ ਕੇ ਇੱਥੇ ਜੋਗੇ। ਉਹਨੂੰ ਉਹਦੇ ਤੇ ਪੈਸਾ ਲਾਵਾਂਗੇ, ਮੁੜ ਕੇ ਉਹ ਤੈਨੂੰ ਖੜੇ ਨਾ ਖੜੇ ਕੀ ਗਰੰਟੀ ਆ?
ਮੈਂ ਤੈਨੂੰ ਅੱਗੇ ਵੀ ਕਿਹਾ ਨਹੀਂ ਕਰਨੀ ਆਇਲਸ, ਨਾ ਕਰ, ਡਿਗਰੀ ਕਰ ਲੈ, 3 ਸਾਲ ਦੀ ਕੋਰਸ ਕਰ ਲੈ ਕੋਈ।
ਉਹ ਪੜ੍ਹਨੇ ਵੀ ਨਹੀਂ ਨਾ ਗਾੜੀ ਪਿਆ, ਉਦੋਂ ਵੀ ਸਿਰ ਖਾ ਲਿਆ। ਮੈਂ ਕਿੰਨਾ ਇੰਨਾ ਰੌਲਾ ਪਾਉਂਦੀ ਹੁੰਦੀ, ਕਦੀ ਮੈਨੂੰ ਬੁਲਟ ਲੈ ਦੋ, ਕਦੀ ਮੈਨੂੰ ਕੋਹ ਲੈ ਦੋ।
ਤੈਨੂੰ ਮੈਂ ਵੱਢਦਾ ਨਾ, ਕੰਟਰੋਲ 'ਚ ਕਰ ਲਾ, ਤੂੰ ਗੱਡੀ ਫੜਾ ਦੇ, ਲੈ ਲੈ ਜਾ ਪੁੱਤ, ਕੋਈ ਗੱਲ ਨਹੀਂ।
ਤੇ ਡਿਗਰੀ ਕੀਤਿਆਂ ਕੀ ਹੋ ਜਾਣਾ ਵਾ?
ਤੇ ਪੜ੍ਹ ਕੇ ਕੀ ਕਰ ਲਿਆ ਤੂੰ? ਫਿਰ ਨਾ ਪੜ੍ਹਦਾ, ਆ ਲੱਖਾਂ ਰੁਪਈਏ ਜਿਹੜੇ ਜਾੜਤੇ ਆ।
ਤੇ ਲਾਉਣੇ ਸੀ ਉਹ ਵੀ।
ਲਾਉਣੇ ਹੀ, ਸ਼ਰਮ ਦਾ ਘਾਟਾ ਤੈਨੂੰ ਕਿੱਦਾਂ ਜ਼ਬਾਨ ਚਲਾਉਂਦਾ ਗਾੜੀ।
ਵੇ ਜਿਹੜਾ ਤੇਰਾ ਵਿਆਹ ਕਰਨ ਦਾ ਕੰਮ ਵਾ ਨਾ, ਉਹ ਸਾਡਾ ਵਾ, ਸਾਡੀ ਜ਼ਿੰਮੇਵਾਰੀ ਆ। ਤੂੰ ਆਪੇ ਕੁੜੀਆਂ ਲੱਭੀ ਫਿਰਨ ਡਿਆ ਵਾ। ਨਾਲੇ ਇਹੋ ਜਿਹੀ ਉਹਨੇ ਆਈਲੈਟਸ ਕੀਤੀ ਆ, ਕੀਤੀ ਆ ਤੇ ਉਹਦਾ ਮਾਂ ਪਿਓ ਪੈਸਾ ਲਾਵੇ। ਜੇ ਉਹਨੂੰ ਇੰਨਾ ਪਿਆਰ ਆ ਨਾ ਤੇਰੇ ਨਾਲ, ਤੇ ਖੜ ਕੇ ਦੱਸੇ, ਪੈਸਾ ਬਾਅਦ ਚ ਦੇ ਦਾਂਗੇ।
ਨਾਲੇ ਭਾਈ ਮੇਰੀ ਸੁਣ ਲਓ ਗੱਲ ਦੋਵੇਂ ਮਾਂ ਪੁੱਤ, ਮੇਰੇ ਕੋਲ ਹੈ ਨਹੀਂ ਉਹ ਪੈਸੇ ਵਾਧੂ, ਨਾ ਮੈਂ ਕਿਸੇ ਨੂੰ ਦੇਣੇ ਹੀ ਹਾਂ, ਠੀਕ ਆ ਨਾ? ਜੇ ਚਾਅ ਵਾ ਨਾ ਪਿਆਰ ਕਰਨ ਦਾ ਤੇ ਉਹਨੂੰ ਬਾਹਰ ਘਲਾਉਂਦਾ, ਕਮਾਓ ਤੇ ਦਓ ਉਹਨੂੰ।
ਜੇ ਪੈਸੇ ਲਾਵਾਂਗੇ ਤੇ ਫੇਰ ਹੀ ਖੜੂਗੀ ਉਹ, ਉੱਦਾਂ ਥੋੜਾ ਲੈ ਜਾਣਾ। ਮੈਂ ਆਪਣੇ ਫਿਊਚਰ ਦਾ ਸੋਚਣ ਡਿਆ।
ਉਹ ਤੇਰਾ ਫਿਊਚਰ ਨਹੀਂ ਬਣਨਾ, ਉਹਦਾ ਬਣ ਜਾਣਾ ਵਾ। ਉਹ ਜਾਣਬੁੱਝ ਕੇ ਤੇ ਕਾਗਜ਼ ਨਹੀਂ ਮੁੜ ਕੇ ਲਾਉਂਦੀਆਂ ਹੁੰਦੀਆਂ, ਅਗਲੀਆਂ ਬੈਠੀਆਂ ਅੰਗੂਰ ਖਾਂਦੀਆਂ ਰਹਿੰਦੀਆਂ ਵਾ।
ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਵੀ।
ਓਏ ਉਹ ਧਰਤੀ ਏਦਾਂ ਦੀ ਆ, ਉੱਥੇ ਜਾਂਦੇ ਬੰਦੇ ਦਾ ਲਹੂ ਸਫੇਦ ਹੋ ਜਾਂਦਾ ਵਾ। ਤੇਰੇ ਘਰ ਨਾ ਟੱਲੀਆਂ ਵਜਾਉਂਦਾ ਇੱਥੇ ਮੁੜ ਕੇ।
ਨਹੀਂ ਟੱਲੀਆਂ ਵਜਾਉਂਦਾ ਹੈਗਾ।
ਆਹੋ।
ਤੁਸੀਂ ਉੱਦਾਂ ਹੀ ਕਰੀ ਜਾਓ ਹੁਣ।
ਹਾਏ ਮੈਂ ਮਰ ਜਾ।
ਆਖੇ ਲੱਗ ਜਾ ਹਜੇ ਵੀ ਤੇ ਜਾ ਡਿਗਰੀ ਕਰ ਲਾ ਕੋਈ, ਛੱਡ ਦੇ ਉਹਦਾ ਖਹਿੜਾ।
ਹੁਣ ਡਿਗਰੀ ਕੀਤਾ ਕੀ ਹੋ ਜਾਊਗਾ? ਉੱਦਾਂ ਉਮਰ ਲੰਘਦੀ ਜਾਣ ਡਈ, ਹੁਣ ਡਿਗਰੀ ਕੀਤਾ ਕੀ ਹੋ ਜਾਊਗਾ?
ਤੂੰ ਹੋ ਗਿਆ ਡੱਬਿਆਂ ਦਾ ਹੋ ਗਿਆ ਤੂੰ।
ਤੇ ਉਮਰ ਤਾਂ ਤੇਰੀ ਲੰਘ ਆ, ਲੰਘ ਉਮਰ ਜਦੋਂ।
ਤੂੰ ਕਹੀ ਜੇ ਕਿੱਥੇ ਪੜਨਾ ਦੀ ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਉਮਰ ਲੰਘ ਗਈ ਇਹਦੀ।
ਆ ਕਿਹੜੇ ਵੇਲੇ ਹੁਣ ਇਹਨੂੰ ਡਿਗਰੀਆਂ ਕਰਾਉਣੀਆਂ, ਮੂੰਹ ਇਹਦੇ ਦਾੜੀ ਆਈ ਆ।
ਉਹ ਬਲਜੀਤ, ਦਾੜੀ ਤੈਨੂੰ ਛੇਵੀਂ ਕਲਾਸ 'ਚ ਹੀ ਆ ਗਈ ਸੀ, ਗੱਲਾਂ ਮਾਰਦਾ ਵਾ ਇਹ।
ਰਘਬੀਰ, ਇਹ ਤਾਂ ਤੁਹਾਡੇ ਜੁੱਤੀ ਵਰਗਾ ਵੀ ਨਹੀਂ ਬਣਿਆ। ਤੁਸੀਂ ਤੇ ਕਿਤੇ ਇੰਨੇ ਆਗਿਆਕਾਰੀ ਸੀ ਮਾਂ ਪਿਓ ਦੇ, ਉਹ ਉਹਨਾਂ ਦੀ ਮਰਜ਼ੀ ਨਾਲ ਤੁਸੀਂ ਮੈਨੂੰ ਵਿਆਹ ਕੇ ਲਿਆਂਦਾ ਸੀ ਤੇ ਇਹਨੇ ਨਵਾਂ ਚੰਦ ਚੜਾ ਦਿੱਤਾ। ਇੰਨਾ ਸ਼ੁਕਰ ਹੈ ਕਿਤੇ ਬੂਹੇ ਲਾਗੇ ਲਿਆ ਕੇ ਨਹੀਂ ਖਿਲਾਰ ਦਿੱਤੀ ਵੀ ਆਓ ਮੇਰੇ ਤੇ ਪਾਣੀ ਵਾਰੋ। ਮੈਂ ਕਹਿੰਨੀ ਉਹਨਾਂ ਨੇ ਸਾਨੂੰ ਵੀ ਵੜ ਜਾਣਾ ਜੇ ਰਾਤੇ ਬਰਾਤ, ਵੇਖਿਓ ਸਹੀ।
ਮੈਂ ਨਹੀਂ ਤੁਹਾਡਾ ਵਰਗਾ ਬਣਨਾ ਚਾਹੁੰਦਾ, ਪਤਾ ਮੈਨੂੰ ਕਿੰਨੀ ਕੁ ਤੁਸੀਂ ਸੇਵਾ ਕਰਦੇ ਰਹੇ ਸੀ।
ਤੇ ਤੂੰ ਕਿੰਨਾ ਕੁ ਚੰਗਾ
ਕਰਦੇ ਰਹਿ ਜਿੰਨੇ ਕੁ ਜੋਗੇ ਹੈਗੇ ਆ, ਤੇਰੇ ਕੋਲ ਜ਼ਬਾਨ ਨਹੀਂ ਚਲਾਉਂਦੇ ਮਾਂ ਪਿਓ ਵਾਲੀ।
ਪਤਾ ਮੈਨੂੰ ਸਭ ਕੁਝ।
ਪਤਾ ਤੈਨੂੰ।
ਕਰਨ, ਤੂੰ ਓਦਾਂ ਇੱਕੋ ਹੀ ਗੱਲ ਫੜੀ ਆ। ਉਹ ਭਰਾਵਾ, ਜੋ ਪਿੱਛੇ ਹੋ ਗਿਆ ਹੋ ਗਿਆ, ਤੂੰ ਹੀ ਸੁਧਰ ਜਾ। ਉਹ ਆਪਣੇ ਦਾਦੇ ਦਾਦੀ ਦਾ ਨਾਂ ਰੋਸ਼ਨ ਕਰ ਲੈ, ਜੇ ਤੂੰ ਇੰਨੇ ਚੰਗੇ ਲੱਗਦੇ ਸੀ ਤੈਨੂੰ ਉਹ। ਤੂੰ ਬੜਾ ਚੰਗਾ ਨਾ ਪੋਤਾ ਬਣ ਕੇ ਵਿਖਾ ਲੈਣੇ ਤਾਂ ਉਹਨਾਂ ਦਾ ਨਾਂ ਬਣਾ, ਜਲੂਸ ਨਾ ਕੱਢ।
ਮੈਂ ਨਹੀਂ ਜਲੂਸ ਕੱਢਣ ਡਿਆ ਹੈਗਾ, ਜਲੂਸ ਤਾਂ ਤੁਸੀਂ ਕੱਢਿਆ ਸੀ। ਮੈਂ ਕਾਹਦਾ ਜਲੂਸ ਕੱਢਿਆ?
ਨਹੀਂ ਯਾਰ, ਤੂੰ ਮੈਨੂੰ ਤਗਮੇ ਲਗਾ ਸਾਡੇ ਗੱਲ 'ਚ ਪਾਉਣ।
ਸ਼ਰਮ 'ਚ ਡੁੱਬ ਕੇ ਮਰ ਜਾ। ਉਹ ਤੇਰੀ ਗੱਲ ਆਪ ਕਹੇ ਜੋਈ ਨਾ ਗੱਲ ਕਰਨੋਂ ਰਹੀ ਨਾ। ਧਰਤੀ ਤੋਂ ਨਿਕਲੇ ਤੇ ਵਿਆਹ ਦੀ ਅੱਗ ਲੱਗਣੀ ਡੈ ਵੀ ਤੈਨੂੰ।
ਹਾਏ ਮੈਂ ਮਰ ਜਾ, ਹੁਣ ਮੈਂ ਕੀ ਕਰੂੰਗੀ? ਮੈਂ ਤੇ ਇੰਨੇ ਸੁਪਨੇ ਸਜਾਏ ਸੀ ਵੀ ਏਦਾਂ ਦੀ ਵਿਆਹ ਕੇ ਲਿਆਉਂਗੀ, ਮੈਂ ਤੇ ਮਨਪ੍ਰੀਤ ਨੂੰ ਕੁੜੀ ਵੀ ਵਿਖਾਲੀ ਸੀ, ਇੰਨੇ ਨਵਾਂ ਚੰਦ ਚੜਾ ਕੇ ਰੱਖ ਦਿੱਤਾ ਜੇ।
ਲੱਗਣੀ ਨਹੀਂ ਗੀ।
ਮੈਂ ਕਹਿੰਦੀ ਲੋਕਾਂ ਨੂੰ ਕਿੱਦਾਂ ਨੱਕ ਦਿਖਾ ਲਾਂਗੇ ਆਪਣਾ, ਉਹ ਲੋਕਾਂ ਨੇ ਸਾਡੀ ਨੱਕ ਵੱਢ ਕੇ ਰੱਖ ਦੇਣੀ ਆ ਵੀ ਆਹ ਲੈ ਲੋ, ਆ ਤੁਹਾਡੇ ਮੁੰਡੇ ਨੇ ਕੀ ਕੀਤਾ ਵਾ।
ਤੇ ਜੇ ਤੇਰੇ ਗਾੜੀ ਵੱਡੀ ਰਹਿ ਤੈਨੂੰ ਹੱਥ ਜੋੜੀ ਦੇਗੀ ਨਾ ਨਿੰਦਾ ਆਇਆ ਕਰ। ਨਵੀਂ ਸਵੀ ਕਿਸੇ ਦੀ ਨਾ ਹੋਣੀ, ਇਹਦਾ ਨੱਕ ਨਹੀਂ ਚੰਗਾ ਤੇ ਬੁੱਲ ਨਹੀਂ ਚੰਗੇ ਤੇ ਫਲਾਂ ਨਹੀਂ ਚੰਗਾ। ਹੁਣ ਆ ਤੇਰੀ ਔਲਾਦ ਨਹੀਂ ਚੰਗੀ।
ਮੈਂ ਚੰਗਾ ਹੀ ਆ, ਤੁਸੀਂ ਉਦਾਂ ਹੀ ਮਾੜਾ ਕਹੀ ਜਾਓ ਮੈਨੂੰ।
ਦਿਖਣ ਨੂੰ ਡਿਆ ਜਿੰਨਾ ਤੂੰ ਚੰਗਾ ਵਾ। ਚੰਗਾ ਤੂੰ।
ਆ ਚੁੱਪ ਚਪੀਤਾ ਮੂੰਹ ਇਹਦਾ ਭੋਲਾ ਲੱਗਦਾ, ਕੋਈ ਮੰਨੂਗਾ ਵੀ ਇਹ ਕੁੜੀ ਮਗਰ ਲਾ ਕੇ ਬੈਠਾ ਵਾ? ਆ ਜੇ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਫੇਰ ਕੀ ਕਰਾਂਗੇ, ਕੀ ਜਵਾਬ ਦਵਾਂਗੇ?
ਜਵਾਬ ਕਰਨਾ ਖਾਣਾ ਵੱਢ ਕੇ ਗਾਂਹ ਜਾਣਾ, ਸਿਆਪਾ ਮੇਰੇ ਭਾ ਦਾ ਪੈ ਜਾਣਾ ਫੇਰ।
ਏਦਾਂ ਕਿੱਦਾਂ ਵੱਢ ਦੇਣਗੇ? ਮੈਂ ਕਿਹੜੀ ਨਿਆਣਾ, ਮੈਂ ਹੱਥਾਂ 'ਚ ਚੂੜੀਆਂ ਪਾਈਆਂ।
ਲੱਗ ਜੂ ਪਤਾ, ਲੱਗ ਜੂਗਾ ਪਤਾ, ਚੂੜੀਆਂ ਪਾਈ ਕੜੇ ਪਾਏ ਤੂੰ।
ਨਾਲੇ ਹਾਂ ਗੱਲ ਨਾ ਕਰੋ, ਇਹੋ ਜਿਹੀ ਗੱਲ ਮੂੰਹੋਂ ਨਹੀਂ ਕੱਢੀ ਦੀ ਹੋਈ ਦੀ। ਉਹ ਇੱਕੋ ਇੱਕ ਸੌ ਸੁਖਣਾ ਦਾ ਪੁੱਤ ਵਾ। ਏਦਾਂ ਕਰੋ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਫਿਰ ਕੀ ਕਰਨਾ, ਪੈਸੇ ਤੇ ਫਿਰ ਲਾਉਣੇ ਹੀ ਪੈਣੇ ਆ।
ਮੈਂ ਨਹੀਂ ਕੋਈ ਗੱਲਬਾਤ ਕਰਨੀ। ਰੁਜ਼ਗਾਰ ਤੇ ਕਿਤੇ ਲੱਗ ਜੇ ਵਿਆਹ ਕੇ ਮੈਂ ਕਰਾਂਗੀ। ਪਹਿਲਾਂ ਪੰਡ ਉਹਦੇ ਉੱਤੇ ਲਾਵਾਂ, ਮੁੜ ਕੇ ਇੱਥੇ ਲਾਉਂਦਾ ਫਿਰੂੰਗਾ।
ਜਦੋਂ ਅਗਲੀ ਨੇ ਪੂਰਾ ਦਿੱਤਾ ਵਾ, ਵਾਅਦਾ ਕੀਤਾ ਹੀ ਹੋਊਗਾ ਇਹਦੇ ਨਾਲ ਵੀ ਮੈਂ ਤੈਨੂੰ ਖੜੂੰਗੀ, ਫਿਰ ਲਾ ਦਿੰਨੇ ਪੈਸੇ ਚਾਰ।
ਉਹ ਬਲਜੀਤ ਤੂੰ ਕਿਉਂ ਭੋਲੀਆਂ ਗੱਲਾਂ ਕਰਦੇ? ਅਖਬਾਰਾਂ ਤੇ ਭਰੀਆਂ ਹੁੰਦੀਆਂ, ਇੱਥੋਂ ਜਾਂਦੀਆਂ ਚੂੜਾ ਤੇ ਮਾਰ ਕੇ ਡਸਟਬਿਨ 'ਚ ਲਾ ਕੇ ਇਹਨੂੰ ਲੱਗੀਆਂ ਹੀ ਖੜਨ।
ਜਦੋਂ ਬਾਹਰ ਲੈ ਗਈ ਮੈਨੂੰ, ਰੋਜ਼ਗਾਰ ਤੇ ਲੱਗ ਹੀ ਜਾਣਾ, ਵਿਹਲਾ ਤਾਂ ਨਹੀਂ ਉੱਥੇ ਜਾ ਕੇ ਬਹਿਣਾ।
ਉਹ ਪਹਿਲੀਆਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ।
ਤੇ ਹੋਣ ਵਾਲੀਆਂ ਵੀ ਗੱਲਾਂ ਨਹੀਂ ਰਹਿ ਗਈਆਂ ਹੈਗੀਆਂ।
ਉਹ ਵੀਰ ਮੇਰੇ ਖੜਨਗੀ, ਖੜੂਗੀ ਤੇ ਤਾਂ ਹੀ ਆ ਨਾ, ਜਦੋਂ ਖੜੂਗੀ ਨਾ ਤੇ ਇੱਥੇ ਫਿਰ ਫੋਨ ਤੇ ਬਸ ਗੱਲਾਂ ਬਾਤਾਂ ਕਰੀ।
ਭਾਸ਼ਾ ਤੈਨੂੰ ਕੋਈ ਨਹੀਂ ਉਹਨਾਂ ਦੀ ਆਉਂਦੀ, ਪੜਿਆ ਤੂੰ ਨਹੀਂ, ਆ 12 ਜਮਾਤਾਂ ਕਰਕੇ ਤੂੰ ਤੇ ਸਹਾਰਨ ਸਾਡੇ ਸਿਰ। ਘੱਟ ਘੱਟ ਗ੍ਰੈਜੂਏਸ਼ਨ ਚਾਹੇ ਵੱਡਿਆ ਇਹਨੂੰ ਕਰ ਲਾ, ਉਹ ਤੇਰੇ ਕੋਲ ਹੁੰਦੀ ਨਹੀਂ।
ਬਾਹਰ।
ਅੱਗ ਲੱਗੀ ਤੈਨੂੰ ਬੁਲਟਾਂ ਤੇ ਗੱਡੀਆਂ ਤੇ ਘੁੰਮਣ ਦੀ।
ਤੁਸੀਂ ਸੁਣਦੇ ਆ ਗੱਲਾਂ ਕੋਈ ਹੁਣ ਘਰ ਦੇ ਵਿੱਚ ਕੀ ਚੱਲਣ ਡਿਆ ਵਾ?
ਕੀ ਚੱਲਣ ਡਿਆ?
ਆਹ ਤੇ ਦਰਾਣੀ ਜਠਾਣੀ ਮੈਂ ਨੀ ਏਡੀਆਂ ਮਾੜੀਆਂ, ਇਹਨਾਂ ਨੂੰ ਚੰਗੀਆਂ ਗੱਲਾਂ ਤੇ ਮੈਂ ਕਿਤੇ ਕਰਦੀਆਂ ਵੇਖਿਆ ਹੀ ਨਹੀਂ ਕਦੀ। ਜਦੋਂ ਵੇਖੋ ਸਾਡੇ ਬਰਖਲਾਫ ਆ। ਹੁਣ ਇਹਨਾਂ ਨੇ ਕੀ ਗੱਲ ਕੱਢੀ ਉਹ ਕਿ ਮਾਈ ਬੁੱਢੇ ਨੂੰ ਵੱਖੋ ਵੱਖਰਾ ਕਰ ਦੇਣਾ। ਦੱਸ ਇਹਨਾਂ ਕੋਲ ਅਸੀਂ ਕੀ ਮੰਗਣ ਡਏ ਆ, ਕੀ ਖੋਹਣ ਡਏ ਆ, ਕੀ ਇਹਨਾਂ ਨੂੰ ਹੀ ਕਹਿਣ ਡਏ ਆ?
ਚੱਲ ਕਰ ਦੇਣ ਵੱਖਰਾ, ਕਰ ਦੇਣ ਵੱਖਰਾ।
ਵੱਖਰੇ ਕਰਕੇ ਪਤਾ।
ਜੇ ਸਾਡੇ ਬਾਰੇ ਬੁਰਾ ਸੋਚਣਗੇ ਨਾ, ਆਪੇ ਇਹਨਾਂ ਦੇ ਕਰਮਾਂ 'ਚ ਲਿਖਿਆ ਜਾਣਾ। ਤੇ ਤੂੰ ਕਿਉਂ ਇਹਨਾਂ ਦੀਆਂ ਗੱਲਾਂ ਸੁਣ ਕੇ ਆਪਣਾ ਵਕਤ ਖਰਾਬ ਕਰਦੀ ਆਂ, ਆਪਣਾ ਕਰਮ ਕਿਉਂ ਲਿਖਾਉਂਦੀ ਆ ਮਾੜੇ?
ਅਸੀਂ ਇੰਨੇ ਖੁਦਗਰਜ਼ ਹੋ ਗਏ ਆ ਨਾ ਇਨਸਾਨ, ਅਸੀਂ ਇੰਨੇ ਖੁਦਗਰਜ਼ ਹੋ ਗਏ ਆ, ਜੇ ਅਸੀਂ ਕਿਸੇ ਨੂੰ ਪਸੰਦ ਕਰਦੇ ਆ ਨਾ ਤੇ ਉਹਦੀ ਬੁਰਾਈ ਨਹੀਂ ਆਪਾਂ ਵੇਖਦੇ, ਤੇ ਜੇ ਆਪਾਂ ਕਿਸੇ ਨੂੰ ਨਫ਼ਰਤ ਕਰਦੇ ਆ ਨਾ, ਉਹਦੀ ਚੰਗਿਆਈ ਨਹੀਂ ਵੇਖਦੇ। ਤੇ ਤੂੰ ਇੰਨੀ ਚਿੰਤਾ ਨਾ ਕਰ, ਫਿਰ ਕੀ ਹੋ ਜਾਊਗਾ?
ਚਿੰਤਾ ਕਿਉਂ ਨਾ ਮੈਂ ਕਰਾਂ? ਸਾਡੇ ਨਾਲ ਹੋਰ ਕੂਣ ਸਹਿਣ ਵਾਲਾ ਕੌਣ ਵਾ? ਇਹੋ ਹੀ ਤੇ ਮਾੜਾ ਮੋਟਾ ਕੂੰਦੀਆਂ ਵਾ। ਕੂੰ ਕੇ ਤੇ ਆਂਦੀਆਂ ਵੱਖਰੇ ਕਰ ਦੇਣਾ ਜਿੱਦਾਂ, ਤੇ ਵੱਖਰੇ ਕਰਕੇ ਇੱਕ ਦੂਜੇ ਨਾਲ ਕੂਣ ਨਹੀਂ ਦੇਣਾ। ਸਾਨੂੰ ਤੇ ਇਹਨਾਂ ਨੇ ਕਰ ਦੇਣਾ ਵਾ, ਕੀ ਉਹਨੂੰ ਕਹਿੰਦੇ ਹੁੰਦੇ, ਕੈਦੀ ਬਣਾ ਦੇਣਾ ਉਧਰ ਉਧਰ
ਇਹਨਾਂ ਦੇ ਚੇਪੀਆਂ ਲਾ ਦਿਓ ਸਾਡੇ ਮੂੰਹਾਂ ਤੇ।
ਇਹਨਾਂ ਨੇ ਬੰਦੀ ਬਣਾ ਕੇ ਰੱਖਣਾ ਸਾਨੂੰ।
ਚੇਪੀਆਂ ਲਾ ਦਿਓ ਤੇ ਇਸ਼ਾਰਿਆਂ ਨਾਲ ਹੀ ਆਪਾਂ ਗੱਲਾਂ ਕਰਾਂਗੇ।
ਅਸੀਂ ਇੰਨੇ ਵੀ ਬੁੱਢੇ ਨਹੀਂ ਹੋਏ ਵੀ ਜਿਹੜੇ ਅਸੀਂ ਇਹਨਾਂ ਨੂੰ ਇੰਨੇ ਮਾੜੇ ਲੱਗਣ ਡੈ ਪਏ ਆ ਵੀ ਜਿਹੜਾ ਇਹਨਾਂ ਨੇ ਸਾਨੂੰ ਵੱਖੋ ਵੱਖਰੇ ਕਰ ਦੇਣਾ ਵਾ। ਸਾਰੀ ਉਮਰ ਟੁੱਟ ਟੁੱਟ ਮਰ ਗਏ ਆ, ਘਰ ਬਦਲੇ ਇਹਨਾਂ ਦੇ, ਘਰ ਬਣਾਏ ਆ, ਤੇ ਅੱਜ ਸਾਨੂੰ ਇਕੱਠਿਆਂ ਰਹਿਣ ਦਾ ਇੱਥੇ ਆਰਡਰ ਹੀ ਹੈ ਨਹੀਂਗਾ।
ਤੂੰ ਵੀ ਆਨੀ ਸੀ ਉਦੋਂ ਚੁਣ ਚੁਣ ਕੇ ਨਹੁੰਆਂ ਲਿਆਉਣੀਆਂ, ਜਿਹੜੇ ਲੋਕੀ ਦੂਰ ਖਲੋ ਖਲੋ ਵੇਖਣ। ਹੁਣ ਦੂਰ ਉਹ ਨਹਿਰ ਤੇ ਖਲੋਤੇ ਲੋਕੀ ਵੇਖਣਗੇ ਵੀ ਉਹ ਬੁੱਢਾ ਬੁੱਢੜੀ ਅੱਡ ਕਰਤੀ ਉਹ ਨਹੁੰਆਂ ਨੇ ਆਉਂਦੇ।
ਕਹਿਣ ਨੂੰ ਜੀ ਨਹੀਂ ਕਰਦਾ, ਪਰ ਜਦੋਂ ਇਹਨਾਂ ਦੇ ਧੀਆਂ ਪੁੱਤ ਏਦਾਂ ਕਰਨਗੇ ਤੇ ਇਹਨਾਂ ਤੇ ਕੀ ਬੀਤੂਗੀ ਫਿਰ?
ਦਵਿੰਦਰ, ਅਸੀਂ ਉਹ ਸਮਾਂ ਵੇਖਣਾ ਵਾ, ਜੋ ਬੀਤੂਗੀ
ਕਿਉਂ ਨਹੀਂ ਵੇਖਣਾ? ਐਡੀ ਛੇਤੀ ਮਰ ਜਾਣਾ ਅਸੀਂ ਅਜੇ? 100-100 ਸਾਲ ਉਮਰ ਵਾ ਸਾਡੀ ਅਜੇ।
ਤੈਨੂੰ ਕਿੱਦਾਂ ਪਤਾ?
ਮੈਨੂੰ ਪਤਾ, ਅਜੇ ਪੋਤੇ ਪੋਤੀਆਂ ਵਿਆਹੁਣੇ ਆ, ਪੋਤੇ ਪੋਤੀਆਂ ਤੇ ਗਾੜੀ ਨਿਆਣੇ ਵੇਖਣੇ ਆ।
ਤੂੰ ਲਿਖਾ ਕੇ ਆਈ
ਠੀਕ, ਚਲੋ ਸਾਨੂੰ ਜਿੱਦਾਂ ਦਾ ਮਾੜਾ ਮੋਟਾ ਸਾਂਭਣਗੇ, ਉਦਾਂ ਦਾ ਅਸੀਂ ਵੀ ਗਾੜੀ ਹੁੰਗਾਰਾ ਦੇਈ ਜਾਵਾਂਗੇ।
ਮੈਂ ਮੰਨਦਾ ਵਾਂ।
ਜਿੱਦਾਂ ਫੜਾਈ ਜਾਣਗੇ, ਉਦਾਂ ਅਸੀਂ ਖਾਈ ਜਾਵਾਂਗੇ, ਪਰ ਮਰਨਾ ਨਹੀਂ ਆਪਾਂ ਏਡੀ ਛੇਤੀ।
ਮੈਂ ਮੰਨਦਾ ਤੇਰੀ ਗੱਲ ਨੂੰ। ਬੁੱਢਾ ਬੰਦਾ ਐਵੇਂ ਨਹੀਂ ਹੋ ਜਾਂਦਾ। ਇਹਨਾਂ ਦੇ ਝੋਰਿਆਂ ਨੇ ਸਾਨੂੰ ਖਾ ਲੈਣਾ, ਇਹਨਾਂ ਦੀ ਨਫ਼ਰਤ ਨੇ ਸਾਨੂੰ ਖਾ ਲੈਣਾ।
ਕਰੀ ਜਾਣ ਨਫ਼ਰਤ, ਰੱਬ ਤੇ ਵੇਂਹਦਾ ਵਾ ਨਾ, ਉਹ ਤਾਂ ਨਹੀਂ ਨਾ ਸਾਡੀ ਨਫ਼ਰਤ ਨੂੰ ਸਾਰਾ ਕੁਝ ਸਾਨੂੰ ਵੇਖਣ ਡਿਆ ਨਾ ਰੱਬ ਵੀ।
ਝੂਰ ਝੂਰ ਕੇ ਦਿਨ ਕੱਟਣੇ ਆ ਨਾ, ਉਹਨੇ ਮਾਰਨਾ ਸਾਨੂੰ।
ਪਰ ਮੈਂ ਪਤਾ ਕੀ ਆਨੀ ਆ ਵੀ ਪਹਿਲੋਂ ਮੈਂ ਮਰ ਜਾਂ, ਠੀਕ ਆ, ਤੇ ਤੁਹਾਨੂੰ ਮਾੜਾ ਮੋਟਾ ਫੇਰ ਵੀ ਉਹਨਾਂ ਨੇ ਸਾਂਭ ਲੈਣਾ ਵਾ। ਜੇ ਤੁਹਾਨੂੰ ਕੁਝ ਹੋ ਗਿਆ ਨਾ, ਮੇਰਾ ਨਹੀਂ ਕੱਖ ਵੀ ਹਾਲ ਰਹਿਣਾ। ਮੈਂ ਤੁਹਾਡੇ ਹੱਥਾਂ 'ਚ ਮੁੱਕਾਂ ਨਾ ਤੇ ਤੁਸੀਂ ਮੈਨੂੰ ਸਾਂਭ ਲਿਓ, ਮੈਂ ਇਹ ਚਾਹੁੰਨੀ ਆ।
ਤੇ ਮੈਂ ਤੇ ਇੱਕੋ ਗੱਲ ਕਹਿਣਾ ਵਾਂ ਵੀ ਅਸੀਂ ਜਾਈਏ ਦੁਨੀਆ ਤੋਂ ਤੇ ਇਕੱਠੇ ਜਾਈਏ।
ਏਦਾਂ ਨਹੀਂ ਕੋਈ ਆਉਂਦਾ, ਨਾ ਕੋਈ ਇਕੱਠੇ ਆਏ ਆ ਤੇ ਨਾ ਇਕੱਠਿਆਂ ਕਿਸੇ ਨੇ ਜਾਣਾ।
ਇਹ ਕੋਈ ਪਤਾ ਵਾ ਆਉਣ ਵਾਲੇ ਸਮੇਂ ਬਾਰੇ?
ਨਹੀਂ।
ਕਿਸੇ ਨੂੰ ਕੋਈ ਪਤਾ ਨਹੀਂ ਦੁਨੀਆ।
ਨਹੀਂ, ਨਹੀਂ।
ਹੁੰਦਾ ਵਾ।
ਜਦੋਂ ਵਿਆਹੇ ਜਾਂਦੇ ਆ ਉਦੋਂ ਕਿਸੇ ਦੀ ਉਮਰ ਕਿੰਨੀ ਹੁੰਦੀ ਤੇ ਮੇਰੀ ਕਿੰਨੀ, ਤੁਹਾਡੀ ਕਿੰਨੀ ਆ। ਜਦੋਂ ਜੰਮਿਆ ਹੁੰਦਾ ਉਦੋਂ ਕਿਸੇ ਦੀ ਉਮਰ ਕਿੰਨੀ ਹੁੰਦੀ, ਕਿਸੇ ਦੀ ਪਹਿਲੋਂ ਮਰਦਾ, ਕੋਈ ਪਹਿਲੋਂ ਜੰਮਦਾ। ਇਹ ਮਰਨ ਜੰਮਣ ਨਹੀਂ ਹੈਗਾ ਇਕੱਠਾ ਮਰਨਾ ਜੇ ਕਿਤੇ, ਮੈਂ ਨਹੀਂ ਮੰਨਦੀ ਇਹ ਗੱਲ ਨੂੰ।
ਦਵਿੰਦਰ, ਇਹ ਹੁੰਦਾ ਵਾ ਜੱਗ ਤੇ, ਕਈ ਵਾਰੀ ਵੇਖਿਆ ਨਹੀਂ, ਕਈ ਦੋਵੇਂ ਜੀ ਇਕੱਠੇ ਮਰ ਜਾਂਦੇ ਆ।
ਉਹ ਤੇ ਐਕਸੀਡੈਂਟ ਹੁੰਦਾ ਉਹ ਕਿਸੇ ਦਾ ਤੇ ਤਾਂ ਮਰ ਜਾਂਦੇ ਹੋਣਗੇ। ਅਸੀਂ ਕਿੱਥੇ ਜਾਣਾ ਵਾ ਤੱਤਿਆਂ ਨੇ, ਅਸੀਂ ਪਾਪੀਆਂ ਨੇ ਕਿੱਥੇ ਜਾਣਾ? ਹੁਣ ਤੇ ਗੁਰਦੁਆਰੇ ਜਾਣ ਦਾ ਆਰਡਰ ਨਹੀਂ ਹੈਗਾ। ਤੇ ਅੱਡ ਹੋ ਕੇ ਵੱਖਰੇ ਕਰਕੇ ਤੇ ਅਸੀਂ ਬਿਲਕੁਲ ਇੱਕ ਦੂਜੇ ਨੂੰ ਵੇਖਣਾ ਨਹੀਂ ਮੰਗਣਾ ਉਹਨਾਂ ਨੇ।
ਚੱਲ ਅੱਛਾ, ਹੁਣ ਚਿੰਤਾ ਨਾ ਕਰ, ਤੇਲ ਵੇਖ ਤੇ ਤੇਲ ਦੀ ਧਾਰ ਵੇਖ।
ਨਹੀਂ, ਤੁਸੀਂ ਮੈਨੂੰ ਇੱਕ ਵਾਰੀ ਸੋਚ ਕੇ ਦੱਸ ਦਿਓ ਕਿੱਦਾਂ ਕਰਨੀ ਹੈ।
ਕੀ ਸੋਚੀਏ, ਕੀ ਸੋਚੀਏ, ਦੱਸ ਦੇ ਹਾਂ। ਦੱਸਣ ਵਾਲਾ ਰਹਿ ਕੀ ਗਿਆ ਤੇਰਾ?
ਸੋਚਣਾ ਹੀ।
ਸੋਚ ਕੇ ਦੱਸ ਦੋ। ਵੇ ਤੂੰ ਤੇ ਸਾਨੂੰ ਜੀਂਦੇ ਜੀ ਮਾਰ ਕੇ ਸੁੱਟ ਦਿੱਤਾ। ਉਹ ਚੰਗੀ ਕਰਤੂਤ ਕੀਤੀ ਉਹ? ਉਹ ਤੇਰੇ ਵਰਗੇ ਦਾ ਨਾਂ ਰੋਸ਼ਨ ਕਰਦੇ ਆ ਮਾਂ ਪਿਓ ਦਾ, ਤੇ ਤੂੰ ਕੀ ਕਰਤੂਤ ਕੀਤੀ? ਛਿੱਤਰ ਮਰਵਾਉਣ ਡਿਆ ਰੱਜ ਰੱਜ ਕੇ ਸਿਰ ਦੇ ਵਿੱਚ। ਸ਼ਰਮ ਕਰ ਲਾ, ਹਜੇ ਵੀ ਆਕੜ ਕੇ ਬੈਠਾ ਵਾ। ਨਜ਼ਰਾਂ 'ਚ ਪਾ ਕੇ ਨਜ਼ਰਾਂ ਤੇ ਫੇਰ ਗੱਲਾਂ ਕਰਦਾ ਅਗਲਾ।
ਤੇ ਮੈਂ ਕੀ ਤੁਹਾਨੂੰ ਕੋਈ ਗਲਤ ਕਹਿ ਦਿੱਤਾ ਵਾ? ਆਪਣੇ ਫਿਊਚਰ ਦਾ ਹੀ ਸੋਚਣ ਡਿਆ।
ਸਹੀ ਵੀ ਕੀ ਕਹਿਣ ਡਿਆ ਵਾ? ਆ ਸਵਾਹ ਫਿਊਚਰ ਵਾ? ਉਹ ਲੋਕਾਂ ਦੇ ਸਿਰਾਂ ਤੇ ਨਹੀਂ ਉਡਾਰੀਆਂ ਵੱਜਦੀਆਂ। ਉਹ ਤੂੰ ਆਪ ਜਾਂਦਾ, ਅਗਲੀ ਨੂੰ ਖੜਦਾ ਤੇ ਫੇਰ ਅਸੀਂ ਤੈਨੂੰ ਮੰਨਦੇ। ਉਹ ਜਦੋਂ ਅਗਲੀ ਦਾ ਸਾਨੂੰ ਭੇਤ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਵੀ ਉਹ ਹੈ ਕੀ ਚੀਜ਼ ਵਾ। ਉਹ ਤੇਰੇ ਕੋਲ ਪੈਸਾ ਲਵਾ ਕੇ ਚਲ ਜੇ, ਤੈਨੂੰ ਇੱਥੇ ਵਾਅਦੇ ਕਰ ਜੇ, ਮੁੜ ਕੇ ਮੁੱਕਰ ਜੇ ਤੇ ਫੇਰ?
ਤੇ ਮੈਨੂੰ ਪਤਾ ਹੀ ਉਹਦੇ ਬਾਰੇ ਸਾਰਾ ਕੁਝ।
ਆ ਤੇਰੇ ਗਾੜੀ ਜੋੜੇ ਹੱਥ, ਚੁੱਪ ਕਰ ਜਾ ਇੱਥੇ ਹੀ।
ਤੇ ਜੇ ਨਹੀਂ ਤੁਸੀਂ ਪੈਸੇ ਲਾਉਣੇ, ਮੇਰਾ ਹਿੱਸਾ ਮੈਨੂੰ ਦੇ ਦਿਓ, ਮੈਂ ਆਪੇ ਲਾ ਲੂੰ ਉੱਤੇ ਪੈਸੇ।
ਕਿਹੜਾ ਹਿੱਸਾ ਓਏ?
ਹਿੱਸਾ ਕਿਹੜਾ ਵਾ? ਮੇਰਾ ਇਹ ਘਰ 'ਚ ਹਿੱਸਾ ਨਹੀਂ ਹੈਗਾ?
ਤੇਰਾ ਕੋਈ ਹਿੱਸਾ ਨਹੀਂ ਹੈਗਾ। ਕਮਾਈ ਕੀਤੀ ਆ ਤੂੰ, ਹਿੱਸਾ ਭਾਲਦਾ ਇੱਥੇ।
ਮੇਰੇ ਦਾਦੇ ਦੀ ਜ਼ਮੀਨ ਆ ਤੇ ਮੇਰਾ ਵੀ ਇਹਦੇ 'ਚ ਹਿੱਸਾ ਹੈਗਾ। ਜਿਹੜੀ ਤੁਸੀਂ ਆਪ ਖਰੀਦੀ ਉਹ ਰਹਿਣ ਦਿਓ, ਜਿਹੜਾ ਮੇਰੇ ਦਾਦੇ ਵਾਲੀ ਪੈਲੀ 'ਚ ਹਿੱਸਾ ਮੈਨੂੰ ਦੇ ਦਿਓ।
ਨਾ ਦੇਣੀ ਉਹ ਆਪਣੇ ਹਿੱਸੇ ਜੋ, ਠੀਕ ਆ ਨਾ? ਨਾ ਮੈਨੂੰ ਦਾਦੀ ਦਾਦੇ ਵਾਲੇ ਜੋ, ਜਿੱਥੇ ਜ਼ੋਰ ਨਾ ਲਾ ਲਾ ਜਾ ਕੇ। ਹਿੱਸੇ ਭਾਲਦਾ ਤੂੰ।
ਕਿਉਂ ਨਹੀਂ ਦੇਣਾ? ਮੈਂ ਘਰ ਦਾ ਮੈਂਬਰ ਨਹੀਂ ਹੈਗਾ?
ਨਹੀਂ ਉਹ ਦੇਣਾ। ਸਾਡੇ ਵਾਸਤੇ ਨਹੀਂ ਮੈਂਬਰ ਕੋਈ ਵੀ। ਅਗਲੇ ਡਰਾਵੇ ਹੋਰ ਕਿਸੇ ਨੂੰ ਦਵੀਂ। ਵੱਡਾ ਆਇਆ ਤੂੰ ਹਿੱਸੇ ਭਾਲਦਾ। ਉਹ ਚੁੱਪ ਕਰ, ਤੈਨੂੰ ਮੈਂ ਪਹਿਲਾਂ ਕਿਹਾ ਸੀ, ਇਹਨਾਂ ਤੋਂ ਉਮੀਦ ਨਾ ਰੱਖੀ ਕੋਈ ਵੀ।
ਹਾਏ, ਮੈਂ ਤੇ ਜਦੋਂ
ਉਦੋਂ ਆਂਦੀ ਮੇਰਾ ਕਰਨ ਏਦਾਂ ਤੇ ਮੇਰਾ ਕਰਨ ਓਦਾਂ, ਵੇਖ ਲੈ ਤੇਰਾ ਕਰਨ ਕੀ ਕਰਦਾ ਈ ਉਹ। ਲੱਛਣ ਵੇਖ ਇਹਦੇ।
ਮਾਸਾ ਕੁ ਜਿੰਨਾ ਹੀ ਗੂੰ ਮੂੰਹ ਤੋਂ ਸੁੱਟਿਆ। ਮੈਂ ਤੇ ਆਖਿਆ ਸੀ ਇਹ ਕੱਲ ਨੂੰ ਸਾਡੀਆਂ ਬਾਹਾਂ ਬਣੂਗਾ, ਉਹ ਸਾਡੇ ਬਾਰੇ ਕੋਈ ਸੋਚੂਗਾ। ਉਹ ਲੋਕਾਂ ਦੇ ਧੀਆਂ ਪੁੱਤ ਤੇ ਬਾਹਰ ਦੇ ਮੁਲਕਾਂ 'ਚ ਆਪਣੇ ਮਾਪਿਆਂ ਨੂੰ ਲੈ ਜਾਂਦੇ ਆ, ਤੇ ਇਹ ਕਾਹੇ ਜੋਗਾ ਵਾ ਨਾ ਨਿਕਲਿਆ।
ਮੈਂ ਵੀ ਹੁਣ ਤੁਹਾਡਾ ਸੋਚਣ ਹੀ ਡਿਆ ਵਾਂ। ਮੈਂ ਕਿਹੜਾ ਤੁਹਾਨੂੰ ਇੱਥੋਂ ਵੱਖਰੇ ਕਰਤਾ ਵਾ? ਇਹ ਕੰਮ ਤਾਂ ਤੁਸੀਂ ਕੀਤਾ ਦਾਦਾ ਦਾਦੀ ਨਾਲ, ਮੈਂ ਕਿਹੜਾ ਤੁਹਾਨੂੰ ਵੱਖਰੇ ਕਰਤਾ ਵਾ?
ਉਹ ਜਾ ਚੱਲ ਜਾ, ਸੋ ਚੰਗੀ ਗੱਲ ਈ ਉਹ। ਸਿਰ ਨਾ ਮੇਰਾ ਖਾ। ਵੱਡਾ ਆ ਤੂੰ ਹੇਜਲਾ ਦਾਦੀ ਦਾਦੇ ਦਾ।
ਚੱਲਿਆ ਹੀ ਆ ਇੱਥੋਂ।
ਜਾ।
ਮੇਰੇ ਦਾਦਾ ਦਾਦੀ ਨੂੰ ਛੋੜ ਕੇ ਰਾਤਾ ਤਾਂ ਹੁਣ ਮੈਨੂੰ ਕਹਿੰਦੇ ਆ।
ਦਫਾ ਹੋ ਤੂੰ ਵੀ।
ਕੀ ਬਣ ਗਿਆ ਵਾ?
ਕੀ ਬਣ ਗਿਆ?
ਆ ਫਫੜੇ ਜਿਹੇ ਨਾ ਕਰ ਮੇਰੇ ਲਾਗੇ ਹੁਣ। ਉਦੋਂ ਤੈਨੂੰ ਵੜਦਾ ਹੈ, ਇਹਨੂੰ ਸਮਝਾ ਲਾ, ਉਹਨੂੰ ਸਮਝਾ ਲਾ। ਉਦੋਂ ਭੂਏ ਚੜੀ ਨੇ, ਕੱਲਾ ਕੱਲਾ ਪੁੱਤ ਵਾ, ਕੋਈ ਗੱਲ ਨਹੀਂ, ਇਹਦੇ ਵਾਸਤੇ ਡਏ ਕਮਾਉਣ। ਹੁਣ ਖਾ ਛਿੱਤਰ ਇਹਦੇ ਕੋਲੋਂ।
ਉਹ ਮੈਂ ਤੇ ਵਾਧੂ ਕੋ ਵੀ ਨਹੀਂ ਦਿੱਤਾ ਉਹਨੂੰ।
ਤੂੰ ਕੁਛ ਨਹੀਂ ਦਿੱਤਾ।
ਜੋ ਕੋ ਅਸੀਂ ਕਰਦੇ ਰਹੇ ਆ ਨਾ, ਉਹ ਕੋ ਵੇਂਦਾ ਰਿਹਾ ਵਾ। ਉਹ ਉਹਦੇ ਜ਼ਿਹਨ 'ਚ ਗੱਲਾਂ ਭਰੀਆਂ ਪਈਆਂ ਵਾ।
ਕਰਾਇਆ ਕਿੰਨੇ ਸੀ? ਤੂੰ ਹੀ ਕਰਾਇਆ ਸੀ?
ਕੀ ਕਰਾਇਆ ਸੀ ਮੈਂ? ਤੁਸੀਂ ਵੀ ਤੇ ਨਾਲ ਹੀ ਸੀ।
ਤੇ ਜਦੋਂ ਇੱਕੋ ਗੱਲ ਕਹੀ ਜਾਣੀ, ਕਹੀ ਜਾਣੀ, ਫਿਰ ਬੰਦੇ ਤੇ ਅਸਰ ਹੁੰਦਾ ਹੀ ਆ ਉਹਦਾ।
ਮੇਰੀ ਤੇ ਉਹ ਗੱਲ ਆ, ਖਾਵੇ ਅੱਲਾ ਗੱਲਾ ਤੇ ਭਰੇ ਕੱਲਾ।
ਜਨਾਨੀਆਂ ਹੀ ਜੇ।
ਹੁਣ ਮੈਨੂੰ ਕੱਲੀ ਨੂੰ ਭਰਨੀਆਂ ਪੈਣ ਡਈਆਂ। ਉਹ ਮੈਂ ਕੀ ਕੋ ਸੋਚ ਕੇ ਬੈਠੀ, ਤੁਹਾਨੂੰ ਕੀ ਪਤਾ। ਮੈਂ ਪੁੱਤ ਚੰਗਾ ਨਿਕਲ ਆਊਗਾ, ਬਾਹਰ ਅੰਦਰ ਜਾਊ, ਸਾਨੂੰ ਘੁਮਾਊ ਫਿਰਾਊ। ਉਹਨੇ ਤੇ ਪਹਿਲਾਂ ਹੀ ਪੱਲਾ ਝਾੜ ਦਿੱਤਾ।
ਘੁਮਾਉਣ ਹੀ ਲੱਗਾ ਵਾ। ਸ਼ੁਕਰ ਕਰ ਬਚ ਗਏ ਆ। ਦਾਤਾ ਨੇ ਜੇਲ੍ਹ ਯਾਤਰਾ ਵੀ ਛੇਤੀ ਹੋਣੀ ਸਾਡੀ।